ਸਤਨਾਮ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 418। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆ ਕੋ ਨੀਵੀਂ ਮੈਂਡਾ, ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਦਰ ਬੀਬਾ ਮੈਂ ਨੀਮ ਕੋ ਕਹਿ ਕਰ ਕਰੀ ਸਲਾਮ, ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਧੰਨ ਗੁਰੂ ਨਾਨਕ ਪਾਤਸ਼ਾਹ Ang 418 ਤੇ ਆਸਾ ਰਾਗ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸ਼ਬਦ ਬਖਸ਼ਿਸ਼ ਕਰਦੇ ਨੇ ਕਿ ਹੇ ਪ੍ਰਭੂ ਜੀ, ਸਾਡਾ ਤੇਰੇ ਤੋਂ ਬਿਨਾਂ ਹੈ ਕੋਈ ਨਹੀਂ, ਤੇਰਾ ਦਰ ਛੱਡ ਕੇ ਅਸੀਂ ਫਿਰ ਕਿੱਥੇ ਜਾਈਏ? ਕਿਉਂਕਿ ਤੇਰੀ ਪ੍ਰਾਪਤੀ ਲਈ ਦੁਨੀਆ ਨੇ ਵੱਖ-ਵੱਖ ਲੋਕਾਂ ਨੇ ਤਰੀਕੇ ਅਪਣਾਏ ਨੇ, ਪਰ ਉਹ ਰਿੱਧੀਆਂ ਸਿੱਧੀਆਂ ਤੱਕ ਹੀ ਰਹਿ ਗਏ। ਉਹ ਆਪਣੀਆਂ ਡਿਮਾਂਡਸ ਲੈ ਕੇ ਰਹਿ ਗਏ ਵੀ ਸਾਨੂੰ ਆਹ ਚਾਹੀਦਾ ਹੈ। ਘਰ-ਬਾਰ ਵੀ ਛੱਡਿਆ, ਪਰ ਅੰਦਰੋਂ ਜਿਹੜੀਆਂ ਤ੍ਰਿਸ਼ਨਾਵਾਂ ਨੇ ਉਹ ਨਾ ਮੁੱਕੀਆਂ। ਸਾਨੂੰ ਤਰੀਕਾ ਦੱਸਿਆ ਮਹਾਰਾਜ ਨੇ ਕਿ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਉਸ ਮਾਲਕ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਕਿਉਂਕਿ ਮਨੁੱਖ ਜਿਹੜਾ ਹੈ, ਮੈਨ is social animal, ਅਸੀਂ ਸਮਾਜਿਕ ਪ੍ਰਾਣੀ ਹਾਂ ਜੀ। ਸਮਾਜ ਵਿੱਚ ਰਹਿੰਦਿਆਂ ਹੋਇਆਂ ਹੀ ਉਸ ਨਾਮ ਰਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਮਹਾਰਾਜ ਕਹਿੰਦੇ ਘਰ ਬਾਰ ਛੱਡਣ ਦੀ ਜ਼ਰੂਰਤ ਨਹੀਂ ਹੈ, ਪਰ ਜੇ ਉਹਨੂੰ ਮਿੱਤਰ ਬਣਾ ਲਈਏ, ਕਿਉਂਕਿ ਹਰ ਬੰਦਾ ਚਾਹੁੰਦਾ ਹੈ ਕਿ ਮੇਰਾ ਕੋਈ ਮਿੱਤਰ ਹੋਵੇ। ਮਿੱਤਰ ਸਾਡੇ ਬਹੁਤ ਨੇ, ਜਿਹੜੇ ਲੋਕ ਕਹਿੰਦੇ ਨੇ ਸਾਡੇ ਬਹੁਤ ਮਿੱਤਰ ਨੇ, ਉਹਨਾਂ ਦਾ ਕੋਈ ਮਿੱਤਰ ਨਹੀਂ ਹੁੰਦਾ। ਕੁਦਰਤ ਵੱਲੋਂ, ਰੱਬ ਵੱਲੋਂ ਹੀ ਕੋਈ ਕਿਤੇ ਕਿਰਪਾ ਹੋ ਜਾਏ, ਕੋਈ ਗੁਰਮੁਖ ਪਿਆਰਾ ਮਿੱਤਰ ਮਿਲਦਾ ਜੀ, ਨਹੀਂ ਤੇ ਦੁਨੀਆ ਆਪੋ ਆਪਣੇ ਸਵਾਰਥਾਂ ਲਈ ਨੇ। ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਸਾਡਾ ਜੇ ਮਿੱਤਰ ਤੂੰ ਬਣ ਜਾਏ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਆਪਣਾ ਅੰਦਰਲਾ ਦੁੱਖ ਜਿਹੜਾ ਹੈ ਉਹ ਕਿਸੇ ਅੱਗੇ ਨਹੀਂ ਰੋਇਆ। ਉੱਥੇ ਵੀ ਮਹਾਰਾਜ ਨੇ ਜੰਗਲ ਵਿੱਚ ਬੈਠਿਆਂ ਹੋਇਆਂ ਜਦੋਂ ਸਾਰਾ ਕੁਝ ਚਲਾ ਗਿਆ, ਆਪਣੇ ਅੰਦਰ ਦੇ ਦਰਦ ਨੂੰ ਮਹਾਰਾਜ ਨੇ ਅਕਾਲ ਪੁਰਖ ਅੱਗੇ ਹੀ ਆਖਿਆ ਹੈ। ਗੁਰੂ ਪਾਤਸ਼ਾਹ ਨੇ ਹੋਰ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਜਿਹੜੇ ਗੁਰਮੁਖ ਨੇ ਆਪਣੇ ਅੰਦਰਲੀ ਬਿਰਥਾ ਨੂੰ ਆਰੰਭਤਾ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਸਮਝਾਈ, ਜੋ ਮਨ ਕੀ ਬਿਰਥਾ ਹੋਏ ਤੋ ਗੁਰ ਪੈ ਅਰਦਾਸ ਕਰ, ਗੁਰੂ ਅੱਗੇ ਅਰਦਾਸ ਕਰੀ। ਆਰੰਭਤਾ ਵਿੱਚ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਇਹ ਜਿਹੜੀ ਬੋਲੀ ਹੈ ਇਹ ਬਹਾਵਲਪੁਰ ਦੀ ਸਿੰਧ ਦੀ ਬੋਲੀ ਹੈ ਜੀ, ਮਹਾਰਾਜ ਜੀ ਬੋਲਦੇ ਪਏ ਨੇ, ਕਿਤੇ ਉੱਥੇ ਗਏ ਹੋਣੇ ਆ, ਉਹਨਾਂ ਲੋਕਾਂ ਨੂੰ ਸਮਝਾਉਂਦੇ ਹੋਏ ਮਹਾਰਾਜ ਸਮਝਾਉਂਦੇ ਨੇ, ਨਾਲ ਉਪਦੇਸ਼ ਸਾਨੂੰ ਵੀ ਹੈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਡਾ, ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਪ੍ਰਭੂ ਜੀ, ਮੈਂ ਸਾਰੇ ਚਾਰੇ ਦਿਸ਼ਾਵਾਂ ਘੁੰਮ ਕੇ ਵੇਖ ਲਿਆ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ। ਕਿਉਂਕਿ ਦੁਨੀਆ ਦੇ ਰਿਸ਼ਤੇ ਨੇ ਜਿਹੜੇ ਸਵਾਰਥ ਦੇ ਨੇ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਫਾ ਦਿਓ, ਕਿਆ ਦਾਰਾ ਕਿਆ ਮੀਤ। ਜੇ ਤੁਧ ਭਾਵੈ ਸਾਹਿਬਾ, ਹੇ ਸਾਹਿਬ, ਹੇ ਪ੍ਰਭੂ ਜੀਓ, ਜੇ ਤੈਨੂੰ ਭਾ ਜਾਵੇ, ਤੈਨੂੰ ਚੰਗਾ ਲੱਗਦਾ ਹੈ, ਅਸੀਂ ਤੇਰੇ ਦਰ ਤੇ ਆ ਕੇ ਡਿੱਗੇ ਹਾਂ, ਤੂੰ ਮੈਂ ਹਉ ਤੈਡਾ, ਤੂੰ ਮੇਰਾ ਸਾਹਿਬ ਹੋਵੇਂ, ਮੈਂ ਤੇਰਾ ਸੇਵਕ ਹੋਵਾਂ। ਜੇ ਤੇਰੇ ਦਰ ਤੇ ਅਸੀਂ ਭਾ ਜਾਈਏ, ਚੰਗੇ ਲੱਗੀਏ, ਤੂੰ ਕਿਰਪਾ ਕਰ ਸਾਡੇ ਤੇ, ਅਸੀਂ ਤੇਰੇ ਦਰ ਤੇ ਆਏ ਹਾਂ, ਹੋਰ ਦਰ ਸਾਨੂੰ ਹੁਣ ਕੋਈ ਸੋਭਾ ਨਹੀਂ ਦਿੰਦਾ। ਦਰ ਭੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ, ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਹੋਰ ਕੋਈ ਦਰ ਨਹੀਂ ਹੈ ਜਿਸ ਦਰ ਤੇ ਅਸੀਂ ਜਾ ਕੇ ਸਲਾਮ ਕਰੀਏ, ਕਿਉਂਕਿ ਦਰ ਜਿਹੜੀ ਹੈ, ਮਹਾਰਾਜ ਬਾਣੀ ਪੜ੍ਹਦੇ ਹਾਂ ਸੋ ਦਰ ਦੀ ਆਪਾਂ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸੰਭਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਗਾਵਣ ਹਾਰੇ। ਇਕਬਾਲ ਲਿਖਦਾ ਇਹ ਗੱਲ ਨੂੰ, ਜਿਸ ਦਰ ਪੇ ਝੁਕੈ ਨਾ ਸਿਰ ਉਸੇ ਦਰ ਨਹੀਂ ਕਹਤੇ, ਹਰ ਦਰ ਪੇ ਝੁਕੇ ਜੋ ਸਰ ਉਸੇ ਸਰ ਨਹੀਂ ਕਹਤੇ।
ਜਿਹੜਾ ਸਿਰ ਥਾਂ ਥਾਂ ਤੇ ਝੁਕੀ ਜਾਵੇ ਉਹ ਸਿਰ ਨਹੀਂ ਹੁੰਦਾ, ਤੇ ਜਿਸ ਦਰ ਤੇ ਸਿਰ ਨਾ ਝੁਕੇ ਉਹ ਦਰ ਨਹੀਂ ਹੁੰਦਾ। ਤੇ ਦਰ ਇੱਕੋ ਹੀ ਹੈ ਜੀ, ਅਕਾਲ ਪੁਰਖ ਦਾ, ਉਸ ਵਾਹਿਗੁਰੂ ਅਕਾਲ ਪੁਰਖ ਦਾ। ਉਹਦੇ ਦਰ ਦੇ ਉੱਤੇ ਮਹਾਰਾਜ ਕਹਿੰਦੇ ਤੇਰਾ ਦਰ ਛੱਡ ਕੇ ਅਸੀਂ ਹੋਰ ਕਿੱਥੇ ਝੁਕੀਏ, ਕਿੱਥੇ ਸਲਾਮ ਕਰੀਏ। ਹਿੱਕੋ ਮੈਂਡਾ ਤੂੰ ਧਣੀ, ਸਾਡਾ ਮਾਲਕ ਇੱਕੋ ਹੀ ਹੈ ਤੂੰ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮਹਾਰਾਜ ਬਾਣੀ ਇੱਕ ਦੇ ਨਾਲ ਸਾਨੂੰ ਇੱਕ ਨਾਲ ਜੋੜਦੇ ਨੇ, ਥਾਂ ਥਾਂ ਤੇ ਜਾਣ ਦੀ ਗੱਲ ਨਹੀਂ ਕਰਦੇ। ਇੱਕ ਅਕਾਲ ਪੁਰਖ ਵਾਹਿਗੁਰੂ ਤੂੰ ਸਾਡਾ ਮਾਲਕ ਹੈ। ਸਾਚਾ ਮੁਖ ਨਾਮ, ਹੇ ਸੱਚਿਆ ਸਾਡੇ ਮੁਖ ਵਿੱਚ ਤੇਰਾ ਨਾਮ ਹਮੇਸ਼ਾ ਰਵੇ, ਅਸੀਂ ਮੁਖ ਤੋਂ ਤੇਰਾ ਨਾਮ ਉਚਾਰਦੇ ਰਹੀਏ, ਇਹ ਕਿਰਪਾ ਕਰ ਸਾਡੇ ਤੇ, ਇਹ ਬਖਸ਼ਿਸ਼ ਕਰ। ਤੇਰੇ ਦਰ ਤੇ ਆਏ ਹਾਂ, ਤੇਰੇ ਦਰ ਤੋਂ ਬਿਨਾਂ ਸਾਡਾ ਹੋਰ ਕੋਈ ਥਾਂ ਨਹੀਂ ਹੈ ਕੋਈ। ਰਹਾਉ। ਸਿੱਧਾਂ ਸੇਵਣ ਸਿੱਧ ਪੀਰ, ਮੰਗੈ ਰਿੱਧ ਸਿੱਧ। ਮੈਂ ਇੱਕ ਨਾਮ ਨਾ ਵਿਸਰੈ, ਸਾਚੇ ਗੁਰਬੁੱਧ। ਸਿੱਧੀਆਂ ਪ੍ਰਾਪਤ ਕਰਨ ਵਾਸਤੇ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਵਾਸਤੇ ਲੋਕ ਵੱਡੇ ਵੱਡੇ ਸਿੱਧਾਂ ਕੋਲੇ, ਪੁਰਸ਼ਾਂ ਕੋਲੇ ਜਾਂਦੇ ਨੇ, ਕਿਉਂਕਿ ਇਹ ਬਿਮਾਰੀ ਸਾਡੇ 'ਚ ਵੀ ਪਈ ਹੈ। ਸਾਨੂੰ ਵੀ ਕਿਹਾ ਜਾਂਦਾ ਵੀ ਆਹ ਪਾਠ ਇੰਨੇ ਵਾਰ ਕਰ ਲਓ, ਆਹ ਪਾਠ ਇੰਨੇ ਵਾਰ ਕਰ ਲਓ ਤੇ ਆਹ ਹੋ ਜਾਏਗਾ। ਨਹੀਂ ਜੀ, ਇੰਝ ਨਹੀਂ ਹੁੰਦਾ ਕੁਛ। ਬਾਣੀ ਪੜ੍ਹਨ ਵਾਸਤੇ ਜਾਂ ਵਿਚਾਰਨ ਵਾਸਤੇ ਆਪਣੇ ਜੀਵਨ ਨੂੰ ਬਦਲਣਾ ਸੀ, ਜੀਵਨ ਦਾ ਤਰੀਕਾ ਬਦਲਣਾ ਸੀ, ਇਸ ਮਨ ਨੂੰ ਮੋੜਨਾ ਸੀ। ਬਾਣੀ ਨੂੰ ਵਿਚਾਰ ਕੇ, ਰੱਟੇ ਲਾਉਣ ਨਾਲ ਨਹੀਂ ਹੈ, ਰੱਟੇ ਲਾਉਣ ਨਾਲ ਨਹੀਂ ਹੈ। ਜਿਹੜੇ ਕੰਮਾਂ ਤੋਂ ਸਾਨੂੰ ਰੋਕਿਆ ਗਿਆ ਸੀ, ਅਸੀਂ ਵੇਖਦੇ ਹਾਂ, ਅਸੀਂ ਪਾਠ ਰਖਾ ਦਿੰਦੇ ਹਾਂ, ਸੁਣਨ ਵਾਲਾ ਤੇ ਹੁੰਦਾ ਹੀ ਕੋਈ ਨਹੀਂ ਉੱਥੇ। ਜਿਹੜਾ ਪਾਠ ਕਰ ਰਿਹਾ ਹੈ ਬਸ ਉਹੀ ਕਰ ਰਿਹਾ, ਜਿਹਨੇ ਕਰਾਇਆ ਉਹ ਪੈਸੇ ਦੇ ਰਿਹਾ। ਨਹੀਂ ਜੀ, ਗੁਰਮਤਿ ਨਾਲ ਇਸ ਦਾ ਕੋਈ ਸੰਬੰਧ ਨਹੀਂ ਹੈ। ਅਖੰਡ ਪਾਠ ਕਰਾਓ, ਸਹਿਜ ਪਾਠ ਕਰਾਓ, ਜਾਂ ਤੇ ਆਪ ਕਰੋ ਜਾਂ ਬਹਿ ਕੇ ਸੁਣੋ, ਤਾਂ ਕਿ ਸਾਨੂੰ ਪਤਾ ਤਾਂ ਲੱਗੇ ਮਹਾਰਾਜ ਨੇ ਕਿਹਾ ਕੀ ਹੈ। ਮੈਨੂੰ ਬੜੀ ਹੈਰਾਨੀ ਹੋਈ ਇਸ ਗੱਲ ਦੀ ਕਿ ਜਦੋਂ ਅਸੀਂ ਸਿੱਧ ਗੋਸ਼ਟ ਬਾਣੀ ਦੀ ਵਿਚਾਰ ਕੀਤੀ, ਮੈਂ ਕੈਨੇਡਾ ਸੀ, ਉੱਥੇ 70-70 ਸਾਲ ਦੇ ਬੰਦੇ ਇਹ ਗੱਲ ਕਹਿੰਦੇ ਸੁਣੇ ਮੈਂ ਕਿ ਵੀਰ ਜੀ ਇਹ ਬਾਣੀ ਤੇ ਅਸੀਂ ਪਹਿਲੀ ਵਾਰੀ ਸੁਣੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹੈ। ਬੜੀ ਹੈਰਾਨੀ ਹੋਈ। ਉਹ ਕਹਿੰਦੇ ਨਹੀਂ ਜੀ, ਬਸ ਅਖੰਡ ਪਾਠ ਕਰਾਈਦਾ, ਸਾਨੂੰ ਤੇ ਜਪਜੀ ਸਾਹਿਬ ਤੱਕ ਹੀ ਪਤਾ ਹੁੰਦਾ, ਉਸ ਤੋਂ ਬਾਅਦ ਬਸ ਨੌਵੇਂ ਪਾਤਸ਼ਾਹ ਮਹੱਲੇ ਤੇ ਸ਼ਲੋਕ ਤੇ ਆਉਂਦੇ ਹਾਂ ਅਸੀਂ, ਹੋਰ ਤੇ ਵਿੱਚ ਸਾਨੂੰ ਪਤਾ ਹੀ ਨਹੀਂ, ਸੁਣਿਆ ਹੀ ਨਹੀਂ ਕਦੇ।
ਇਹ ਸਾਡੀ ਹਾਲਤ ਹੈ ਤੇ ਅਸੀਂ ਰਿੱਧੀਆਂ ਸਿੱਧੀਆਂ ਭਾਲਦੇ ਹਾਂ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਿੱਧਾਂ ਸੇਵਨ ਸਿੱਧ ਪੀਰ, ਉਹਨਾਂ ਨੂੰ ਸਿੱਧਾਂ ਨੂੰ ਪੀਰਾਂ ਨੂੰ ਸਿਮਰਦੇ ਨੇ, ਪਰ ਨਾਲ ਮੰਗਦੇ ਕੀ ਨੇ? ਦਾਤਾਂ। ਆਹ ਮਿਲ ਜਾਏ, ਸਾਨੂੰ ਸਿੱਧ ਹੋ ਜਾਏ, ਸਾਨੂੰ ਪ੍ਰਾਪਤੀ ਹੋ ਜਾਏ, ਮੈਂ ਆਹ ਸ਼ਬਦ ਦਾ ਪਾਠ ਕੀਤਾ, ਮੈਂ ਇੰਨਾ ਮੰਤਰ ਕੀਤਾ, ਮੈਂ ਆਹ ਜਪਿਆ, ਮੇਰੀ ਸਿੱਧੀ ਪ੍ਰਾਪਤ ਹੋ ਗਈ। ਮਹਾਰਾਜ ਨੇ ਕਿਹਾ ਨਹੀਂ ਭਾਈ, ਮੈਂ ਇੱਕ ਨਾਮ ਨਾ ਵਿਸਰੈ, ਹੇ ਪ੍ਰਭੂ ਜੀ ਮੈਨੂੰ ਤੇਰਾ ਨਾਮ ਨਾ ਵਿਸਰੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਸਾਚੇ ਗੁਰਬੁੱਧ, ਸੱਚੇ ਗੁਰੂ ਨੇ ਸਾਨੂੰ ਇਹ ਬੁੱਧੀ ਬਖਸ਼ੀ ਹੈ ਕਿ ਬਸ ਤੇਰਾ ਨਾਮ ਨਾ ਵਿਸਰੈ, ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਜੇ ਤੇਰਾ ਨਾਮ ਹੀ ਵਿਸਰ ਗਿਆ, ਤੇਰੇ ਗੁਣ ਹੀ ਵਿਸਰ ਗਏ, ਨਹੀਂ ਤੇ ਫਿਰ ਕਿਆ ਪੜ੍ਹੀਐ, ਕਿਆ ਸੁਣੀਐ, ਕਿਆ ਵੇਦ ਕਿਤਾਬਾਂ ਗੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇ ਸਾਡੇ ਅੰਦਰ ਸਹਿਜ ਹੀ ਨਹੀਂ ਆਇਆ, ਉਹ ਪੜ੍ਹਨ ਦਾ ਫਾਇਦਾ ਫਿਰ ਕੀ ਹੋਇਆ, ਜੇ ਸਾਡਾ ਜੀਵਨ ਹੀ ਨਹੀਂ ਬਦਲਿਆ। ਗੁਰੂ ਸਾਨੂੰ ਇਹ ਬੁੱਧ ਦਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਹਾ ਗੁਰੂ ਦੀ ਮੱਤ ਇਹ ਹੈ ਭਾਈ ਕਿ ਇੱਕ ਅਕਾਲ ਪੁਰਖ ਦੇ ਨਾਮ ਨਾਲ ਜੁੜ, ਉਸ ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ ਕਰ। ਜੋਗੀ ਭੋਗੀ ਕਾਪੜੀ ਕਿਆ ਭਵੈ ਦਸੰਤਰ, ਗੁਰ ਕਾ ਸ਼ਬਦ ਨਾ ਚੀਨਹੀ ਤਤਸਾਰ ਨਿਰੰਤਰ। ਦੂਜੇ ਪਾਸੇ ਘਰ-ਬਾਰ ਛੱਡ ਗਏ, ਜੋਗੀ ਨੇ, ਭੋਗੀ ਨੇ, ਕਾਪੜੀ ਨੇ, ਜਿਹੜੇ ਕੱਪੜੇ ਨਹੀਂ ਪਹਿਨਦੇ, ਨਾਂਗੇ ਸਾਧ ਨੇ, ਕਿਆ ਭਵੈ ਦਸੰਤਰ, ਕੀ ਵੱਖ-ਵੱਖ ਦੇਸ਼ਾਂ ਵਿੱਚ ਘੁੰਮਦੇ ਨੇ, ਥਾਂ-ਥਾਂ ਤੇ ਘੁੰਮਦੇ ਨੇ, ਇੱਕ ਜਗ੍ਹਾ ਨਹੀਂ ਟਿਕਦੇ। ਗੁਰ ਕਾ ਸ਼ਬਦ ਨਾ ਚੀਨਈ, ਗੁਰੂ ਦੇ ਸ਼ਬਦ ਦੀ ਖੋਜ ਨਹੀਂ ਕਰਦੇ, ਵਿਚਾਰ ਨਹੀਂ ਕਰਦੇ। ਤਤਸਾਰ ਨਿਰੰਤਰ, ਉਹ ਤਤਸਾਰ ਨਿਰੰਤਰ ਲਗਾਤਾਰ ਉਹਦੀ ਜੋਤ ਜਿਹੜੀ ਹੈ ਉਹ ਚੱਲ ਰਹੀ ਹੈ, ਉਸ ਨੂੰ ਖੋਜਣ ਦੀ ਨਹੀਂ ਕੋਸ਼ਿਸ਼ ਕਰਦੇ ਜੋ ਕਿ ਸਾਡੇ ਅੰਤਰ ਹੈ, ਲਗਾਤਾਰ ਹੈ, ਜਿਹਦੇ ਕਰਕੇ ਸਾਡਾ ਜੀਵਨ ਹੈ, ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਉਸ ਜੋਤ ਨੂੰ ਅੰਦਰੋਂ ਖੋਜਣਾ ਸੀ, ਅਸੀਂ ਬਾਹਰ ਤੁਰ ਪਏ। ਪੰਡਤ ਪਾਦੇ ਜੋਇਸੀ ਨਿਤ ਪੜੈ ਪੁਰਾਨਾ, ਅੰਤਰ ਬਸਤ ਨ ਜਾਣਨੀ ਘਟ ਬ੍ਰਹਮ ਲੁਕਾਨਾ। ਪੰਡਤ ਭਾਵ ਵਿਦਵਾਨ ਲੋਕ, ਪਾਦੇ ਪੜ੍ਹਾਉਣ ਵਾਲੇ, ਜੋਤਸ਼ੀ ਜੋਤਸ਼ੀ ਦੱਸਣ ਵਾਲੇ, ਜੋਤਿਸ਼ ਬਾਰੇ ਗਿਆਨ ਰੱਖਣ ਵਾਲੇ, ਕਿਆ ਪੜ੍ਹੈ ਪੁਰਾਨਾ, ਕਹਿੰਦੇ ਬੜੀਆਂ ਕਿਤਾਬਾਂ ਪੜ੍ਹਦੇ ਨੇ, ਬੜੀਆਂ ਧਾਰਮਿਕ ਪੁਸਤਕਾਂ ਪੜ੍ਹਦੇ ਨੇ। ਅੰਤਰ ਵਸਤ ਨਾ ਜਾਣਨੀ, ਵਸਤ ਅੰਦਰ ਪਈ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭਿਅੰਗਮ ਸਾਧੇ, ਪੰਚ ਜਣਾ ਸਿਉ ਸੰਗ ਨ ਛੁਟਕਿਓ ਸਗਲੇ ਅਹੰ ਬੁੱਧ ਬਾਧੇ। ਸਗੋਂ ਹੰਕਾਰ ਹੋਰ ਹੋ ਗਿਆ। ਜਿਸ ਤੋਂ ਖਹਿੜਾ ਛਡਾਉਣਾ ਸੀ ਇਸ ਮੋਹ ਮਾਇਆ ਤੇ ਹੰਕਾਰ ਤੋਂ, ਇਹਨਾਂ ਵਿਕਾਰਾਂ ਤੋਂ, ਸਗੋਂ ਪੜ੍ਹ ਕੇ ਹੋਰ ਵੱਧ ਗਿਆ।
ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪੜੀਐ ਸਾਥ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਉੱਥੇ ਵੀ ਮਹਾਰਾਜ ਅਖੀਰ 'ਚ ਗੱਲ ਕਹਿੰਦੇ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਸਗੋਂ ਹੰਕਾਰ ਹੋਰ ਵੱਧ ਗਿਆ। ਸਾਨੂੰ ਪੜ੍ਹਨਾ ਕੋਈ ਮਾੜੀ ਗੱਲ ਨਹੀਂ ਹੈ, ਪੜ੍ਹਨਾ ਚਾਹੀਦਾ, ਪਰ ਪੜ੍ਹ ਕੇ ਵਿਚਾਰੋ ਨਾ। ਪੜ੍ਹ ਕੇ ਵਿਚਾਰਨਾ ਸੀ, ਉਹ ਅਸੀਂ ਵਿਚਾਰਨਾ ਭੁੱਲ ਗਏ। ਜਿਹੜੀ ਵਸਤੂ ਸਾਡੇ ਅੰਦਰ ਪਈ ਹੈ, ਅਸੀਂ ਉਹਨੂੰ ਬਾਹਰ ਲੱਭਣ ਲੱਗ ਪਏ। ਵਸਤੂ ਸਾਡੇ ਅੰਦਰ ਹੈ, ਹਿਰਦੇ 'ਚ ਹੈ। ਬਿਲਕੁਲ ਉਸ ਕਹਾਣੀ ਦੀ ਤਰ੍ਹਾਂ ਕਿ ਜਿਸ ਤਰ੍ਹਾਂ ਬਚਪਨ 'ਚ ਆਪਾਂ ਪੜ੍ਹਦੇ ਸੀ ਕਿ ਸੂਈ ਅੰਦਰ ਘਰ 'ਚ ਗਵਾਚੀ ਹੋਈ ਹੈ, ਬੰਦਾ ਬਾਹਰ ਸੜਕ ਤੇ ਲੱਭੀ ਜਾਂਦਾ ਹੈ, ਨਹੀਂ ਲੱਭੇਗੀ। ਸਾਡੀ ਹਾਲਤ ਵੀ ਕੁਛ ਇੱਥੇ ਹੈ। ਬਾਹਰ ਦਿਸੈ ਚਾਨਣਾ, ਦਿਲ ਹਨੇਰੀ ਰਾਤ। ਬਾਹਰ ਜਿਹੜਾ ਬਾਹਰਲਾ ਗਿਆਨ ਹੈ ਉਹ ਤੇ ਸਾਡੇ ਕੋਲੇ ਬਹੁਤ ਹੈ, ਅੰਦਰ ਨਹੀਂ ਗਏ ਅਸੀਂ। ਗੱਲਾਂ ਤੇ ਬੜੀਆਂ ਨੇ, ਗੱਲਾਂ ਨਾਲ ਗਿਆਨ ਨਹੀਂ ਹੋ ਸਕਦਾ, ਗੱਲਾਂ ਨਾਲ ਯੋਗ ਨਹੀਂ ਹੋ ਸਕਦਾ, ਗੱਲਾਂ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਭਾਈ ਆਪ ਨਾ ਚੀਨੈ ਤਾਮਸੀ, ਅੰਦਰੋਂ ਤਮੋ ਗੁਣ ਨੇ ਸਾਰੇ ਭਰੇ ਹੋਏ, ਆਪਣੇ ਆਪ ਨੂੰ ਖੋਜਿਆ, ਕਾਹੇ ਭਏ ਉਦਾਸਾ। ਮਹਾਰਾਜ ਕਹਿੰਦੇ ਫਿਰ ਭਾਈ ਕਾਹਦੇ ਉਦਾਸ ਹੋਏ? ਅੰਤਰ ਵਸ ਨਾ ਜਾਣਨੀ, ਘਟ ਬ੍ਰਹਮ ਲੁਕਾਣਾ। ਉਹ ਬ੍ਰਹਮ ਤੇ ਅੰਦਰ ਲੁਕਿਆ ਹੋਇਆ ਹੈ। ਜਿਸ ਤਰ੍ਹਾਂ ਘਿਓ ਦੁੱਧ ਦੇ ਵਿੱਚ ਹੈ, ਕਹਿੰਦੇ ਇਸੇ ਤਰ੍ਹਾਂ ਹੀ ਉਸ ਨੂੰ ਖੋਜਣਾ ਸੀ, ਰਿੜਕਣਾ ਸੀ, ਲੱਭਣਾ ਸੀ, ਜਾਣਨਾ ਸੀ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ। ਮਨ ਦੀ ਵਿਚਾਰ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਅੰਦਰੋਂ ਹੀ ਖੋਜਣਾ ਸੀ, ਅਸੀਂ ਬਾਹਰ ਤੁਰ ਪਏ। ਇੱਕ ਤਪਸੀ ਬਨ ਮੈਂ ਤਪ ਕਰੈ, ਨਿਤ ਤੀਰਥ ਵਾਸਾ। ਆਪ ਨਾ ਚੀਨੈ ਤਾਮਸੀ, ਕਾਹੇ ਭਏ ਉਦਾਸਾ। ਇੱਕ ਮਾਰੇ ਕਹਿੰਦੇ ਉਹ ਲੋਕ ਨੇ, ਗੁਰੂ ਨਾਨਕ ਪਾਤਸ਼ਾਹ ਮਾਰੇ ਕਹਿੰਦੇ ਬਨਾਂ ਵਿੱਚ ਜਾ ਕੇ, ਜੰਗਲਾਂ ਵਿੱਚ ਜਾ ਕੇ ਤਪ ਕਰਦੇ ਨੇ ਜਾਂ ਫਿਰ ਤੀਰਥਾਂ ਤੇ ਹੀ ਰਹਿੰਦੇ ਨੇ, ਘਰ ਬਾਰ ਛੱਡ ਬੈਠੇ, ਯੋਗ ਦੀ ਸਾਧਨਾ ਜਾਣ ਨਾ ਸਕੇ, ਜੁੜ ਨਾ ਸਕੇ। ਆਪ ਨਾ ਚੀਨੈ ਤਾਮਸੀ, ਆਪਣੇ ਆਪ ਨੂੰ ਨਹੀਂ ਖੋਜਿਆ, ਅੰਦਰ ਤੇ ਤਮਾ ਭਰੀ ਹੋਈ ਹੈ, ਅੰਦਰ ਤੇ ਆਸ਼ਾਵਾਂ ਬੜੀਆਂ ਨੇ, ਘਰ-ਬਾਰ ਤੇ ਛੱਡ ਬੈਠੇ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ-ਬਾਰ। ਘਰ-ਬਾਰ ਛੱਡ ਬੈਠੇ, ਪਰ ਜਿਹੜੀਆਂ ਮਨ ਦੀਆਂ ਤ੍ਰਿਸ਼ਨਾਵਾਂ ਇੱਛਾਵਾਂ ਸੀ ਉਹ ਨਹੀਂ ਗਈਆਂ। ਚੰਗੇ ਭੋਜਨ ਦੀ ਆਸ ਹੈ, ਚੰਗੇ ਬਸਤਰਾਂ ਦੀ ਆਸ ਹੈ, ਇਹ ਆਸ ਹੈ ਕਿ ਲੋਕ ਆ ਕੇ ਮੱਥੇ ਟੇਕਣ, ਇਹ ਵੀ ਆਸ ਹੈ ਕਿ ਲੋਕ ਸਾਡੀ ਜਾ ਕੇ ਬਾਹਰ ਚੰਗਿਆਈ ਕਰਨ, ਸਾਡੀ ਉਸਤਤ ਕਰਨ, ਸਾਡੀ ਵਡਿਆਈ ਕਰਨ। ਤੇ ਪਾਤਸ਼ਾਹ ਕਹਿੰਦੇ ਫਿਰ ਕਾਹੇ ਭਏ ਉਦਾਸਾ, ਕਾਹਦੀ ਉਦਾਸੀ ਕੀਤੀ ਜੀ ਫਿਰ? ਉਹ ਤੇ ਉੱਥੇ ਹੀ ਰਹੇ ਅਸੀਂ, ਧਿਆਨ ਤੇ ਸਾਡਾ ਉੱਥੇ ਹੀ ਰਿਹਾ, ਘਰ-ਬਾਰ ਤੇ ਛੱਡ ਬੈਠੇ।
ਇੱਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੈ, ਬਿਨ ਗੁਰ ਸ਼ਬਦ ਨਾ ਛੂਟਈ ਭਰਮ ਆਵੈ ਜਾਵੈ। ਇੱਕ ਉਹ ਲੋਕ ਨੇ ਜਿਹੜੇ ਆਪਣੇ ਵੀਰਜ ਨੂੰ ਰੋਕ ਲੈਂਦੇ ਨੇ, ਆਪਣੇ ਆਪ ਨੂੰ ਜਤੀ ਕਹਾਉਂਦੇ ਨੇ, ਬ੍ਰਹਮ ਗਿਆਨੀ ਅਖਵਾਉਂਦੇ ਨੇ, ਬ੍ਰਹਮਚਰਜ ਅਖਵਾਉਂਦੇ ਨੇ ਕਿ ਅਸੀਂ ਤੇ ਜੀ ਇਸਤਰੀ ਦੇ ਮੱਥੇ ਹੀ ਨਹੀਂ ਲੱਗਣਾ। ਸਾਡੇ ਪਿੰਡ ਦੇ ਕੋਲ ਸੰਤ ਹੁੰਦੇ ਸੀ, ਸਾਡੇ ਫਾਦਰ ਉੱਥੇ ਗਏ ਮੈਨੂੰ ਲੈ ਕੇ ਨਾਲ ਕਿ ਤੈਨੂੰ ਮੈਂ ਦਰਸ਼ਨ ਕਰਾ ਕੇ ਲਿਆਉਣਾ, ਉਹ ਬੜੇ ਮਹਾਂਪੁਰਸ਼ ਨੇ, ਉਹ ਬਿਲਕੁਲ ਨੰਗੇ ਰਹਿੰਦੇ ਸੀ, ਇਸਤਰੀ ਨੂੰ ਉਧਰ ਜਾਣ ਦਾ ਹੁਕਮ ਨਹੀਂ ਸੀ। ਤੇ ਮੈਂ ਉਹਨਾਂ ਨੂੰ ਪੁੱਛਿਆ, ਬੜੀ ਉਮਰ ਸੀ ਉਹਨਾਂ ਦੀ, ਕਿ ਮੈਂ ਕਿਹਾ ਬਾਬਾ ਜੀ ਵੀ ਤੁਸੀਂ ਕਦੇ ਇਸਤਰੀ ਨੂੰ ਵੇਖਿਆ ਨਹੀਂ? ਕਹਿੰਦੇ ਨਹੀਂ। ਮੈਂ ਸਭ ਤੋਂ ਪਹਿਲਾਂ ਹੀ ਤੁਹਾਡੇ ਮੱਥੇ ਇਸਤਰੀ ਲੱਗੀ ਹੈ, ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਹੀ ਇਸਤਰੀ ਦੇ ਕੀਤੇ ਨੇ। ਕਹਿੰਦਾ ਉਹ ਕਿਵੇਂ? ਮੈਂ ਦਾਈ, ਉਸ ਤੋਂ ਬਾਅਦ ਮਾਂ ਹੈ, ਇਸਤਰੀ ਤੋਂ ਬਿਨਾਂ ਤੁਸੀਂ ਪੈਦਾ ਹੀ ਨਹੀਂ ਹੋ ਸਕਦੇ ਸੀ, ਫਿਰ ਉਹ ਮਾੜੀ ਕਿਵੇਂ ਹੋ ਗਈ? ਕਹਿੰਦੇ ਜੀ ਬਾਗਣੀ। ਮੈਂ ਜੀ ਮਾਂ ਨੂੰ ਕਹਿ ਦੋਗੇ ਆਪਣੀ ਨੂੰ? ਕਹਿੰਦੇ ਨਹੀਂ ਕਹਿ ਸਕਦੇ। ਫਿਰ ਮੈਂ ਹਰ ਚੀਜ਼ ਇਸਤਰੀ ਰੂਪ ਹੈ, ਮਾਇਆ ਜਿਹੜੀ ਹੈ ਇਹ ਵੀ ਇਸਤਰੀ ਹੈ, ਹਰ ਚੀਜ਼ ਇਸਤਰੀ ਹੈ, ਦੱਸੋ। ਚਲੋ ਕਹਿੰਦੇ ਠੀਕ ਹੈ, ਅਸੀਂ ਨਾ ਬੋਰੀ ਬੰਨ੍ਹ ਲਿਆ ਕਰਾਂਗੇ। ਕਾਫੀ ਲੰਬੀ ਵਿਚਾਰ ਹੋਈ ਉਹਨਾਂ ਨਾਲ ਇਸ ਚੀਜ਼ ਦੀ। ਤੇ ਮੇਰੇ ਫਾਦਰ ਨੂੰ ਉਹਨਾਂ ਨੇ ਇਹ ਗੱਲ, ਇੱਕ ਹੀ ਗੱਲ ਕਹੀ ਕਿ ਪਹਿਲਾਂ ਮੈਨੂੰ ਇਹ ਦੱਸ, ਇਹਨੂੰ ਕੀ ਖਾ ਕੇ ਜੰਮਿਆ ਸੀ ਤੁਸੀਂ? ਮੈਂ ਇਹ ਜੰਮਣ ਵਾਲੀ ਗੱਲ ਨਹੀਂ ਹੈ ਬਾਬਾ ਜੀ, ਗੱਲ ਇਹ ਹੈ ਕਿ ਜੋ ਤੁਹਾਡੇ ਕੋਲੇ ਗਿਆਨ ਹੈ, ਅਗਰ ਤੁਸੀਂ ਕਿਸੇ ਔਰਤ ਨੂੰ ਦਿੰਦੇ ਹੋ, ਕਿਸੇ ਬੇਟੀ ਨੂੰ ਦਿੰਦੇ ਹੋ, ਉਹ ਗਿਆਨ ਤਿੰਨ ਘਰਾਂ 'ਚ ਜਾਏਗਾ। ਉਹਦਾ ਆਪਣਾ ਘਰ ਹੈ, ਉਹਦਾ ਸਹੁਰਾ ਪਰਿਵਾਰ ਹੈ, ਪਲੱਸ ਜਦੋਂ ਉਹਦੀ ਆਪਣੀ ਔਲਾਦ ਹੁੰਦੀ ਹੈ ਉਹ ਉਹਨੂੰ ਵੀ ਦੇ ਕੇ ਜਾਏਗੀ। ਤੁਸੀਂ ਇਹਨੂੰ ਲੈ ਕੇ ਬੈਠੇ ਹੋ ਫਿਰ। ਸੋ ਆਪਣੇ ਆਪ ਨੂੰ ਜਤੀ ਕਹਾਉਣ ਨਾਲ ਜੇ ਬਿੰਦ ਰੱਖੇ ਤੇ ਪਰਮਗਤ ਪਾਈਐ, ਮੈਂ ਜੀ ਕਬੀਰ ਸਾਹਿਬ ਕਹਿੰਦੇ ਨੇ ਇਹ ਗੱਲ, ਜੇ ਬਿੰਦ ਰੱਖੇ ਤੇ ਪਰਮਗਤ ਪਾਈਐ ਤਾਂ ਖੁਸਰੇ ਕਿਉਂ ਨਾ ਪਾਈ? ਫਿਰ ਤੁਸੀਂ ਖੁਸਰਿਆਂ ਦੀ ਸੇਵਾ ਕਿਉਂ ਨਹੀਂ ਕਰਦੇ? ਖੁਸਰਿਆਂ ਨੂੰ ਮੰਨਿਆ ਕਰੋ ਫਿਰ। ਕਹਿੰਦੇ ਜੀ ਠੀਕ ਹੈ, ਇਹ ਤਾਂ ਗੱਲ ਤੁਹਾਡੀ ਪੁੱਤਰ ਠੀਕ ਹੈ, ਇਹ ਕਾਮ ਜਿਹੜਾ ਹੈ ਬੜਾ ਮਾੜਾ ਹੈ। ਮੈਂ ਜੀ ਕਿਉਂ ਮਾੜਾ ਹੈ? ਜਦੋਂ ਅਸੀਂ ਮੰਗਦੇ ਹਾਂ ਦੁੱਧ ਤੇ ਪੁੱਤ ਮੰਗਦੇ ਹਾਂ, ਦੁੱਧ ਤੇ ਪੁੱਤਰ ਕਾਮ ਤੋਂ ਬਿਨਾਂ ਨਹੀਂ ਹੋ ਸਕਦੇ, ਫਿਰ ਦੁੱਧ ਨਾ ਪੀਆ ਕਰੋ। ਸੋ ਜਦੋਂ ਅਸੀਂ ਗਿਆਨ ਤੱਕ ਡੂੰਘਾਈ ਤੱਕ ਜਾਵਾਂਗੇ ਇਹਨਾਂ ਗੱਲਾਂ ਤੱਕ, ਤਾਂ ਮਹਾਰਾਜ ਕਹਿੰਦੇ ਨੇ ਭਾਈ ਨਹੀਂ, ਬਿੰਦ ਯਤਨ ਕਰ ਰਾਖਦੇ ਤੇ ਜਤੀ ਕਹਾਵੈ, ਬਿਨ ਗੁਰ ਸ਼ਬਦ ਨਾ ਛੂਟਹੀ। ਗੁਰੂ ਦੇ ਸ਼ਬਦ ਤੋਂ ਬਿਨਾਂ, ਵਿਚਾਰ ਤੋਂ ਬਿਨਾਂ ਛੁਟਕਾਰਾ ਨਹੀਂ ਹੋ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰੀ ਮੁਕਤੀ ਗੁਰੂ ਦੇ ਸ਼ਬਦ ਤੋਂ ਬਿਨਾਂ ਨਹੀਂ ਹੋ ਸਕਦੀ। ਭਰਮ ਆਵੈ ਜਾਵੈ, ਐਵੇਂ ਭਰਮਾਂ ਵਿੱਚ ਪਿਆ ਜੰਮਣ ਮਰਨ ਦੇ ਗੇੜ 'ਚ ਪਿਆ ਰਹੇਗਾ, ਧਿਆਨ ਤੇ ਤੇਰਾ ਫਿਰ ਵੀ ਉੱਥੇ ਰਹੇਗਾ, ਧਿਆਨ ਤੇ ਤੇਰਾ ਫਿਰ ਵੀ ਉੱਥੇ ਰਹੇਗਾ।
ਇੱਕ ਗ੍ਰਹੀ ਸੇਵਕ ਸਾਧਕਾ ਗੁਰਮਤੀ ਲਾਗੇ, ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੋ ਜਾਗੇ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮੈਂ ਕਹਿੰਦੇ ਭਾਈ ਇੱਕ ਉਹ ਗੁਰਮੁਖ ਪਿਆਰੇ ਵੀ ਹਨ ਜੋ ਘਰ ਦੇ ਵਿੱਚ ਰਹਿੰਦੇ ਹੋਏ, ਗ੍ਰਹਿਸਤ ਵਿੱਚ ਰਹਿੰਦੇ ਹੋਏ ਮਨ ਦੀ ਸਾਧਨਾ ਕਰਦੇ ਨੇ ਤੇ ਗੁਰੂ ਦੀ ਮੱਤ ਕਰਕੇ ਜਾਗ ਪਏ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਆਪਣੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਆਪਣੀ ਮਾਤਾ ਪਿਤਾ ਦੀ ਸੇਵਾ ਕਰਦਿਆਂ ਹੋਏ ਆਪਣੇ ਬੱਚਿਆਂ ਨੂੰ ਪਾਲਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ ਤੇ ਮਹਾਰਾਜ ਕਹਿੰਦੇ ਉਹਨਾਂ ਤੋਂ ਵੱਡਾ ਸਾਧ ਕੋਈ ਨਹੀਂ ਹੈ ਫਿਰ ਕੋਈ। ਨਾਮ ਦਾਨ ਇਸ਼ਨਾਨ ਦ੍ਰਿੜ, ਜੋ ਆਪ ਨਾਮ ਜਪਦੇ ਨੇ, ਦਾਨ ਕਰਦੇ ਨੇ। ਦਾਨ ਕਰਨਾ ਹੁੰਦਾ ਨੰਨੇ ਥੱਲੇ ਔਂਕੜ ਪਿਆ ਮਹਾਰਾਜ ਦਿੱਤਾ ਕਿ ਆਪ ਵੀ ਜਪਦੇ ਨੇ, ਇਹ ਗੁਰਮਤਿ ਇਹ ਬਾਣੀ ਹੋਰਾਂ ਨੂੰ ਵੀ ਜਪਾਉਂਦੇ ਨੇ ਤੇ ਇਹਦੇ ਵਿੱਚ ਇਸ਼ਨਾਨ ਵੀ ਕਰਦੇ ਨੇ ਆਪ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਇਸ ਮਨ ਦਾ ਇਸ਼ਨਾਨ ਹਰ ਰੋਜ਼ ਬਾਣੀ ਵਿੱਚ ਵੀ ਕਰਦੇ ਨੇ ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਵੀ ਕਰਦੇ ਨੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਦ੍ਰਿੜ ਕਰਦੇ ਨੇ ਇਸ ਗੱਲ ਨੂੰ। ਹਰ ਭਗਤ ਸੁਜਾਗੇ, ਮਹਾਰਾਜ ਕਹਿੰਦੇ ਉਹ ਹਰੀ ਦੇ ਭਗਤ ਨੇ, ਉਹ ਜਾਗਦੇ ਨੇ, ਉਹ ਵਿਕਾਰਾਂ ਦਾ ਹਮਲਾ ਨਹੀਂ ਹੋਣ ਦਿੰਦੇ, ਉਹ ਮਨ ਕਰਕੇ ਜਾਗੇ ਹੋਏ ਨੇ। ਗੁਰ ਤੇ ਦਰ ਘਰ ਜਾਣੀਐ ਸੋ ਜਾਏ ਸੰਝਾਣੈ, ਨਾਨਕ ਨਾਮ ਨ ਵੀਸਰੈ ਸਾਚੇ ਮਨ ਮਾਨੈ। ਅਖੀਰ ਵਿੱਚ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਤਰੀਕਾ ਦੱਸਿਆ ਬੜਾ ਵਧੀਆ। ਗੁਰ ਤੇ ਦਰ ਘਰ ਜਾਣੀਐ, ਗੁਰੂ ਦੇ ਗਿਆਨ ਨਾਲ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ, ਗੁਰ ਰਾਰਾ ਮੁਕਤਾ ਹੈ, ਇਹ ਨੁਕਤੇ ਦੀ ਗੱਲ ਹੈ। ਗੁਰੂ ਦਾ ਗਿਆਨ ਲੈ ਕੇ, ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਦੀ ਬਾਣੀ ਵਿਚਾਰ ਕੇ ਘਰ ਨੂੰ ਜਾਣਿਆ ਜਾਂਦਾ ਹੈ। ਘਰ ਕਿਹੜਾ ਸੀ? ਨਿਜ ਘਰ, ਇਹਨੂੰ ਜਾਣਿਆ। ਜਦੋਂ ਉਸ ਮਾਲਕ ਦੇ ਦਰ ਤੇ ਪਹੁੰਚੇ, ਮਹਾਰਾਜ ਕਹਿੰਦੇ ਫਿਰ ਸੋ ਜਾਏ ਸੰਝਾਣੈ, ਜਿਹਨੇ ਆਪਣੇ ਘਰ ਨੂੰ ਜਾਣ ਲਿਆ, ਆਪਣੇ ਦਰ ਨੂੰ ਉਹੀ ਜਾਣਨਗੇ। ਫਿਰ ਉਸ ਮਾਲਕ ਦੇ ਦਰ ਤੇ ਉਹ ਹੀ ਸੰਝਾਣਨਗੇ ਜਿਨ੍ਹਾਂ ਨੇ ਜਾਣਿਆ ਕਿ ਉਹ ਨਿਰਭਉ ਹੈ, ਨਿਰਵੈਰ ਹੈ, ਉਹ ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਗੁਰ ਪ੍ਰਸਾਦ ਹੈ, ਨਾਮ ਹੈ ਉਹਦੇ, ਉਹ ਸੱਤ ਹੈ। ਜਿਨ੍ਹਾਂ ਨੇ ਉਹਨੂੰ ਜਾਣਿਆ ਪਹਿਲਾਂ ਉਹੀ ਸੰਝਾਣਨਗੇ ਜੀ। ਜਿਹਨੂੰ ਅਸੀਂ ਕਿਤੇ ਮਿਲਿਆ ਨਹੀਂ, ਸਾਡੇ ਕੋਲੇ ਸਕੈਚ ਹੈ ਬਸ ਵੀ ਉਹ ਇਹੋ ਜਿਹਾ ਹੈ, ਅਸੀਂ ਪਛਾਣ ਲਾਂਗੇ। ਦੇਖੋ ਵੀ ਸਾਡੇ ਕੋਲ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹ ਇਹੋ ਜਿਹਾ ਹੈ। ਜਦੋਂ ਅਸੀਂ ਜਾਣ ਲਿਆ ਤੇ ਤਾਂ ਹੀ ਪਛਾਣਾਂਗੇ। ਜਿੰਨੀ ਜਾਣ ਸੰਝਾਣਿਆ, ਨਹੀਂ ਤੇ ਸਮਝਾਣਿਆ ਨਹੀਂ ਜਾਏਗਾ ਉੱਥੇ ਜਾ ਕੇ ਮਾਲਕ ਦੇ ਦਰ ਤੇ ਉੱਤੇ। ਨਾਨਕ ਨਾਮ ਨਾ ਵਿਸਰੈ ਸਾਚੇ ਮਨ ਮਾਨੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਜੀ ਸਾਨੂੰ ਤੁਹਾਡਾ ਨਾਮ ਨਾ ਵਿਸਰੈ, ਇਹ ਕਿਰਪਾ ਕਰੋ, ਇਹ ਮਨ ਮੰਨ ਜਾਏ ਸਾਡਾ। ਮੰਨੇ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਰੋਜ਼ ਪੜ੍ਹਦੇ ਹਾਂ ਅਸੀਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿੱਛੇ ਪਛਤਾਏ, ਕਾਗਦ ਕਲਮ ਲਿਖਨ ਹਾਰ, ਮੰਨੇ ਕਾ ਬੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੇ ਕਬੀਰ ਸਾਹਿਬ ਇਹ ਗੱਲ ਕਹਿੰਦੇ ਨੇ, ਮਨ ਮਾਨਿਆ ਤਉ ਹਰ ਜਾਣਿਆ। ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਇਹ ਵੀ ਗੱਲ ਕਹੀ ਨਾਲ ਉਹਨਾਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਇਹ ਗੱਲ, ਸਾਡੇ ਮਨ 'ਚ ਕਈ ਵਾਰੀ ਹੰਕਾਰ ਆ ਜਾਂਦਾ ਕਿ ਜੋ ਮੈਂ ਮੰਨਦਾ ਉਹ ਸਾਰੇ ਮੰਨਣ। ਨਹੀਂ ਜੀ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਹਰ ਬੰਦੇ ਦਾ ਆਪਣਾ ਆਪਣਾ ਸਟੈਂਡ ਹੈ, ਆਪਣੇ ਆਪਣਾ ਸੋਚ ਹੈ, ਆਪਣੀ ਆਪਣੀ ਵਿਚਾਰ ਹੈ। ਜਿਸ ਦਿਨ ਉਹ ਗੁਰੂ ਦੀ ਮੱਤ ਲੈ ਲਏਗਾ, ਉਸ ਦਿਨ ਮੰਨ ਜਾਏਗਾ। ਜਦ ਤੱਕ ਆਪਣੀ ਮੱਤ ਚੱਲੇਗੀ, ਕਿਸਮਤ ਚੱਲੇਗੀ, ਓਨਾ ਚਿਰ ਕੁਛ ਨਹੀਂ ਪੱਲੇ ਪਏਗਾ। ਜਦੋਂ ਅਸੀਂ ਗੁਰੂ ਦੀ ਮੱਤ ਲਈ, ਜਦੋਂ ਮਨ ਮੰਨ ਗਿਆ, ਮਨ ਮੰਨਿਆ ਤਾਂ ਹਰ ਜਾਣਿਆ। ਉਦੋਂ ਹਰੀ ਨੂੰ ਜਾਣ ਲਵਾਂਗੇ, ਉਦੋਂ ਸਮਝਾਣ ਲਵਾਂਗੇ, ਉਦੋਂ ਸਮਝ ਲਵਾਂਗੇ। ਜਿਉਂਦੇ ਜੀ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸੁਕਿਰਤ ਕਰਦਿਆਂ ਹੋਇਆਂ, ਨਾਮ ਜਪਦਿਆਂ ਹੋਇਆਂ, ਨਾਮ ਦਾਨ ਇਸ਼ਨਾਨ ਦ੍ਰਿੜ ਕਰਦਿਆਂ ਹੋਇਆਂ, ਸੱਚੇ ਪਾਤਸ਼ਾਹ ਕਹਿੰਦੇ ਤੇਰੀ ਮੁਕਤੀ ਹੋ ਸਕਦੀ ਹੈ, ਤੈਨੂੰ ਭੱਜਣ ਦੀ ਜ਼ਰੂਰਤ ਨਹੀਂ, ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਇਸ ਸਮਾਜ ਨੂੰ ਤਾਂ ਹੀ ਵਧੀਆ ਬਣਾ ਸਕਦੇ ਹਾਂ ਜੇ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਤੋਂ ਸ਼ੁਰੂ ਕਰਾਂਗੇ, ਆਪਣੇ ਘਰ ਤੋਂ ਸ਼ੁਰੂ ਕਰਾਂਗੇ, ਆਪਣੇ ਮੁਹੱਲੇ ਤੋਂ ਸ਼ੁਰੂ ਕਰਾਂਗੇ, ਤਾਂ ਹੀ ਇਹ ਸਮਾਜ ਵਧੀਆ ਬਣ ਸਕਦਾ, ਤਾਂ ਹੀ ਸ੍ਰਿਸ਼ਟੀ ਵਧੀਆ ਹੋ ਸਕਦੀ ਹੈ। ਨਹੀਂ ਤੇ ਆਪੋ ਆਪਣੇ ਕਰਮਾਂ ਦੇ ਅਨੁਸਾਰ ਲੇਖਾ ਫਿਰ ਅਸੀਂ ਦੇ ਹੀ ਰਹੇ ਹਾਂ, ਇਹ 'ਚ ਕੋਈ ਸ਼ੱਕ ਨਹੀਂ। ਲੋਕ ਦੁਖੀ ਨੇ, ਇਹਨਾਂ ਕਾਰਨਾਂ ਕਰਕੇ ਦੁਖੀ ਨੇ, ਕਿਉਂਕਿ ਮੈਂ ਮਤ ਹੈ। ਜਿਸ ਦਿਨ ਗੁਰਮਤਿ ਲੈ ਲਵਾਂਗੇ, ਉਸ ਦਿਨ ਅਸੀਂ ਗੁਰੂ ਦੇ ਸਨਮੁਖ ਹੋ ਜਾਵਾਂਗੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।